ਜਿਹੜੇ ਵਿਕਟਮਸ ਆ ਨਾ, ਉਹਨਾਂ ਦੇ ਨਾਲ ਸੋਲੀਡੈਰਿਟੀ ਵਿਖਾਉਣੀ ਤੇ ਇੱਥੇ ਦੱਸਣਾ ਸਾਰਿਆਂ ਨੂੰ ਵੀ ਅਸੀਂ ਜਿਹੜਾ ਇੱਥੇ ਆਏ ਆ, you know ਵੀ ਅਸੀਂ ਸਮਝਦੇ ਆ ਕਿ ਗੱਲ ਕੀ ਹੈ, ਬਸ ਜਿਹੜੀ ਪੋਲੀਟੀਕਲ ਚੀਜ਼ਾਂ ਤੁਸੀਂ ਕਰਨਾ ਚਾਹੁੰਦੇ ਆ ਉਹ ਨਾ ਕੀਤੀਆਂ ਜਾਣ। So we don't want this case to become political. We just want uh, Harjinder Singh to get a fair trial, and also we want to make sure that uh, the victim families know that we're, there, we're with them and we stand for the justice. So, ਠੀਕ ਹੈ।
ਹਾਂਜੀ ਭਾਈ,
I think this should So ਕੀ ਹੋ ਗਿਆ?
ਹੂੰ ਹੂੰ ਬਹੁਤ ਵਧੀਆ।
ਏਡੀ ਕਿੱਧਰ ਚਲ ਗਿਆ?
ਏਡੀ ਪਤਾ ਨਹੀਂ ਥੱਲੇ ਚੱਲ ਗਿਆ, ਕਹਿੰਦਾ ਮੇਰਾ ਨੈਟਵਰਕ ਇਸ਼ੂ ਆ।
ਏਡੀ ਤੇ ਏਡੀ ਦੇ ਜੋ ਦੋਨੋਂ ਕਮੈਂਟਾਂ 'ਚ ਪਏ ਆ, ਉਹ ਆਪਣੇ ਹੀ ਬੰਦੇ ਆਪਸ ਵਿੱਚ ਲੜੀ ਜਾਓ। ਉਹ ਕਈ ਵਾਰੀ ਕਿਸੇ ਨੂੰ ਆਵਾਜ਼ ਨਹੀਂ ਜਾਂਦੀ ਹੁੰਦੀ, ਤਾਂ ਕਰਕੇ ਉਹ ਕਹਿ ਰਹੇ ਵੀ ਨੋ ਗੁੱਡ ਸਾਊਂਡ, ਵੀ ਸਾਊਂਡ ਸਹੀ ਆ ਰਹੀ ਹੈ ਸੁੱਖੇ, don't worry.
ਕੋਈ ਗੱਲ ਨਹੀਂ, ਉਹ ਕਿਸੇ ਦਾ ਨੈਟਵਰਕ ਦਾ ਮਸਲਾ ਹੁੰਦਾ, ਵੈਸੇ ਤਾਂ ਆਈ ਵਧੀਆ ਹੀ ਹੈ।
ਬਾਕੀ ਮੇਰਾ ਵੀ ਕੋਈ ਆ ਕੇ ਉੱਤੇ ਆਪਣੀ ਗੱਲ ਰੱਖਣਾ ਚਾਹੁੰਦਾ, ਕੋਈ ਭੈਣ ਵੀ ਆ ਕੇ ਰੱਖਣਾ ਚਾਹੁੰਦੀ, ਆ ਜਾਓ, ਨੋ ਪ੍ਰੋਬਲਮ, ਆਪਣੀ ਗੱਲ ਰੱਖ ਸਕਦਾ। ਸ਼ਰਧਾ ਦੇ ਫੁੱਲ ਭੇਟ ਕਰਨੇ ਤੁਸੀਂ ਵੀ ਕਰ ਦਿਓ ਆ ਕੇ ਵੀਰ ਜੀ ਜਾਂ ਭੈਣ ਜੀ ਉੱਤੇ।
ਉਹ ਉਹ ਕੋਈ ਗੱਲ ਨਹੀਂ, ਜੇ ਕਿਸੇ ਨੂੰ ਮਿਊਟ ਲਾਤਾ ਆ ਤੇ ਉਹ ਪਤਾ ਨੀ ਲੱਗਾ ਹੋਣਾ ਬੰਦਿਆਂ ਨੂੰ। ਕੋਈ ਨਹੀਂ, ਆਪਣੇ ਮਿਊਟ ਨਾ ਲਾਇਓ ਆਪਣੇ ਕਿਸੇ ਬੰਦੇ ਨੂੰ ਸੁੱਕੇ। ਕਈਆਂ ਨੂੰ ਸਾਊਂਡ ਨਹੀਂ ਜਾਂਦੀ ਹੁੰਦੀ, ਕਈਆਂ ਨੂੰ ਪ੍ਰੋਬਲਮ ਆ ਜਾਂਦੀ ਨੈਟਵਰਕ ਦੀ, ਸੋ ਓਕੇ, don't worry. ਹਾਂ, ਮਿਊਟ ਨਾ ਕਰਿਓ ਆਪਣੇ ਕਿਸੇ ਬੰਦੇ ਨੂੰ। ਉਹ ਕੋਈ ਗੱਲ ਨਹੀਂ ਭਾਜੀ, ਮੋਡਰੇਟਰ ਕਈ ਵਾਰ ਨਹੀਂ ਪਤਾ ਹੁੰਦਾ ਬੰਦਿਆਂ ਨੂੰ, ਓਕੇ, don't mind. ਜੇ ਕੋਈ ਮਿਊਟ ਹੋ ਗਿਆ ਤਾਂ ਮੈਨੂੰ ਮੈਸੇਜ ਕਰ ਦਿਓ, ਮੈਂ ਅਨਮਿਊਟ ਕਰ ਦਿੰਦਾ ਆਪਣਾ ਬੰਦਾ।
ਜਾ ਕੇ ਥੱਲੇ ਵੇਖ ਲਓ, ਥੱਲੇ ਜਾ ਕੇ ਦੇਖ ਲਓ ਜਾ ਕੇ ਮਿਊਟ ਹੋਇਆ ਤੇ ਆਪਣੇ ਯੂਨਾਈਟਿਡ ਸਿੱਖਸ ਜਿਹੜੇ ਨੇ ਆਏ ਹੋਏ ਨੇ। ਸੋ ਯਾ ਏਡੀ ਭਾਈ ਜੀ ਦੱਸ ਦਿੱਤਾ ਆਲਰੇਡੀ I think. So ਆਪਣਾ ਮੇਰਾ ਬਿਆਨ ਵੀ ਆਊਗਾ ਮੀਡੀਆ ਤੇ। ਸੋ oh man, how the world turns.
ਹਲੇ ਗੁਰਪ੍ਰੀਤ ਭਾਜੀ ਹੋਰ ਸੰਗਤ ਆ ਰਹੀ ਆ ਜਾਂ ਫਿਰ ਕਿੱਦਾਂ?
ਨਹੀਂ, ਆਉਣੇ ਸਿੰਘ ਮੇਨਲੀ ਆਪਣਾ ਮੇਨ ਪਰਪਸ ਹੈ ਵੀ ਮੀਡੀਆ ਦੇ ਵਿੱਚ ਆਪਣੀ ਗੱਲ ਪਹੁੰਚਾਉਣੀ, ਹੋਰ ਆ ਰਹੇ ਹੌਲੀ ਹੌਲੀ। ਸੋ
ਨਹੀਂ, ਵਧੀਆ ਹੋ ਗਿਆ ਗੁਰਪ੍ਰੀਤ ਭਾਜੀ, ਵਧੀਆ ਹੋ ਗਿਆ ਵੀ ਦੇਖੋ, ਇਹ ਕੋਈ ਕੰਪੀਟੀਸ਼ਨ ਤੇ ਹੈ ਨਹੀਂ, ਮੈਂ ਚਲ ਗਿਆ ਤੇ ਤੂੰ ਨਹੀਂ ਜਾਣਾ। ਇੱਥੇ ਜਿਹਦਾ ਜੀ ਕਰਦਾ ਉਹ ਜਾਵੇ, ਜਿਹੜਾ ਉੱਥੇ ਜਾ ਕੇ ਮੈਸੇਜ ਉਹਦੇ ਦੇ ਸਕਦਾ ਜਾਵੇ। ਤੇ ਸਾਡੀ ਪਲੈਨਿੰਗ ਜਿਹੜੀ ਹੈ ਕਾਫੀ ਚਿਰ ਤੋਂ ਚੱਲਦੀ ਆ ਰਹੀ ਸੀਗੀ। ਇਹ ਬਾਕੀ ਬੰਦੇ ਦੇ ਬਿਜੀ ਸੀਗੇ ਸਰਕਸ ਮੇਲਾ ਵੇਖਣ ਤੇ ਰੈਫਰੈਂਡਮ ਦਾ, ਉਧਰ ਸ਼ੋਸ਼ੇਬਾਜ਼ੀ ਕਰਨ 'ਚ ਬਿਜੀ ਸੀਗੇ। ਅਸੀਂ ਜਦੋਂ ਦਾ ਐਕਸੀਡੈਂਟ ਹੋਇਆ, ਰਾਈਟ ਅਵੇ ਨੈਕਸਟ ਡੇਜ਼ ਤੋਂ ਅਸੀਂ ਜਿਹੜਾ ਵਾ ਇਹ ਗੱਲ ਸ਼ੁਰੂ ਕਰਤੀ ਸੀ ਕਿ ਵੀ ਜੇ ਸਾਡੇ ਬੰਦੇ ਦੀ ਗਲਤੀ ਹੈ ਪਰ ਕਮਿਊਨਿਟੀ ਟਾਰਗੇਟ ਨਾ ਹੋਵੇ। Right away after twelfth of August ਅਸੀਂ ਸ਼ੁਰੂ ਕਰਤਾ ਸੀਗਾ, ਪਰ ਕਈ ਜਿਹੜੇ ਹੈਗੇ ਸੀਗੇ ਬੰਦੇ ਜਿਹੜੇ ਜੋਕਰ ਲਾਣਾ, ਜਿਹੜਾ ਡਾਇਵਰਟਡ ਕੌਮ ਆ, ਜਿਹੜੀ ਭੇਡਾਂ ਸੀਗੀਆਂ ਸਾਡੀ ਕੌਮ ਦੇ ਵਿੱਚ, ਉਹ ਸਤਾਰਾਂ ਅਗਸਤ ਦਾ ਜਸ਼ਨ ਮਨਾ ਰਹੀਆਂ ਸੀਗੀਆਂ, ਉੱਥੇ ਖਾਲਿਸਤਾਨ ਲੈ ਰਹੀ ਸੀਗੀਆਂ ਹਨਾ, ਉਹ ਆਜ਼ਾਦ ਮੁਲਕ ਲੈਣ ਡੀਆਂ ਸੀਗੀਆਂ, ਉਹਨਾਂ ਨੂੰ ਆਜ਼ਾਦ ਮੁਲਕ ਹੀ ਮਿਲਿਆ ਹੋਣਾ। ਬੜੀ ਅਫਸੋਸ ਵਾਲੀ ਗੱਲ ਆ, ਮੈਨੂੰ ਬੜਾ ਤਕਲੀਫ ਹੁੰਦੀ ਹੈ ਵੀ ਜਦੋਂ
ਅਸੀਂ ਯਾਰ we we are part of a great nation.
ਹਾਂ।
I know ਅਸੀਂ I'm an American, so ਅਸੀਂ ਉਹ part of a great nation.
ਆਪਾਂ ਅਮਰੀਕਨ ਆ, ਸਾਨੂੰ ਸਾਨੂੰ ਸਾਡਾ ਦੇਸ਼ ਮਿਲਿਆ ਹੋਇਆ, ਅਸੀਂ ਕੈਨੇਡੀਅਨ ਆ, ਸਾਨੂੰ ਕੈਨੇਡਾ ਕੈਨੇਡਾ ਮਿਲਿਆ ਹੋਇਆ ਵਾ। ਮੈਨੂੰ ਬੜਾ ਤਕਲੀਫ ਹੁੰਦੀ ਆ ਉਸ ਗੁਲਾਮ ਕੌਮ ਦੀ ਜਿਹਨੂੰ ਅੱਜ ਤੱਕ ਆਪਣਾ ਦੇਸ਼ ਨਹੀਂ ਮਿਲ ਪਾ ਰਿਹਾ ਇੰਨੇ ਸਾਰੇ ਰੈਫਰੈਂਡਮ ਕਰਾ ਕੇ। ਸੋ ਉੱਥੇ ਬਿਜ਼ੀ ਸੀਗੀ, ਅਸੀਂ ਆਪਣੇ ਗੱਲਬਾਤ ਕਰਦੇ ਸੀਗੇ ਐਕਸੀਡੈਂਟ ਦੇ ਰਿਗਾਰਡਿੰਗ, ਅਸੀਂ ਪਲਾਨ ਆਊਟ ਕਰਦੇ ਸੀਗੇ। ਸੋ ਸਾਡੇ ਬੰਦਿਆਂ ਨੇ ਪਲਾਨ ਆਊਟ ਕਰਕੇ ਤਰੀਕ ਰੱਖ ਕੇ ਉਹ ਪਹੁੰਚੇ ਆ। ਐਡੀ ਵੱਡੀ ਗੱਲ ਹੈ ਸਾਡੇ ਵਾਸਤੇ ਵੀ ਸਾਡੇ ਬੰਦੇ ਜਿਹੜੇ ਆ ਉੱਥੇ ਸਾਡਾ ਮਾਣ ਰੱਖਿਆ ਬੰਦਿਆਂ ਨੇ, ਸਾਡਾ ਟਰਸਟ ਹੋਰ ਬਿਲਡ ਅਪ ਹੋਇਆ ਇਹਨਾਂ ਬੰਦਿਆਂ ਤੇ ਵੀ ਇਹ ਬੰਦੇ ਜਿਹੜੇ ਆ ਐਜ਼ ਅ ਹੋਲ ਕਮਿਊਨਿਟੀ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਕੇ ਆਏ ਆ। ਅਸੀਂ ਕਿਹੜਾ ਉੱਥੇ ਜਾ ਕੇ ਦੇਸ਼ ਮੰਗ ਕੇ ਆਏ ਆ ਉਹਨਾਂ ਗਾੜੀਆਂ ਨੂੰ ਨਾ, ਕਿਸੇ ਦੇ ਦੇਸ਼ ਵਿੱਚ ਅਹ, ਕਿਸੇ ਦੇ ਝੰਡਾ ਲਾਉਣਾ ਵਾ, ਉੱਥੋਂ ਗੁਲਾਮੀ ਹੈ ਨੂੰ ਦੇਸ਼ ਨਹੀਂ ਮਿਲਿਆ ਆਪਣਾ, ਬੜੀ ਅਫਸੋਸ ਵਾਲੀ ਗੱਲ ਆ। ਚਲੋ ਸੋ ਫਾਈਨ ਆ, ਫਿਰ ਲਾ ਲੈਣਗੇ, ਆਟੋਵਾ ਜਾ ਕੇ ਆਪਣਾ ਮੰਗ ਲੈਣਗੇ। ਤੇ ਬੜਾ ਵਧੀਆ ਹੈ ਗੁਰਪ੍ਰੀਤ ਭਾਜੀ, ਗੁੱਡ ਆ, ਨਾਈਸ ਆ ਵੀ ਬਾਕੀ ਜਦੋਂ ਪ੍ਰੋਗਰਾਮ ਆਊਗਾ
ਬਹੁਤ ਸੋਹਣਾ ਮੈਸੇਜ, ਬਹੁਤ ਸੋਹਣਾ ਮੈਸੇਜ।
ਹਾਂ, ਜਦੋਂ ਪ੍ਰੋਗਰਾਮ ਆਊਗਾ ਅਸੀਂ ਯਾ।
ਸੋ ਆਪਾਂ ਖੜੇ ਹਾਂ ਇੱਥੇ। So this is me, Gurpreet Singh Nihang. So ਜਿਹੜਾ ਕਹਿੰਦਾ ਵੀ ਸ਼ਾਇਦ ਸਾਨੂੰ
ਫੇਸ ਤੇ ਕਹਿੰਦੇ ਸੀ ਫੇਸ ਤੇ ਆਉਣਾ, ਕਹਿੰਦੇ ਫੇਸ ਤੇ ਦੇਖਣਾ ਤੁਹਾਨੂੰ ਕੀ ਆ, ਕਿਹੜਾ ਬੰਦਾ ਖਤਰਨਾਕ ਹੈ, ਕਿਦਾਂ ਦਾ ਵਾ। ਬੰਦੇ ਪਸੰਦ ਵੀ ਕਰ ਸਕਦੇ ਜੇ ਕਿਸੇ ਨੂੰ। ਵੇਖੋ, ਪੰਦਰਾਂ ਲੱਖ ਜਿਹੜੀ ਕੌਮ ਗੁਲਾਮ ਹੋਈ ਆ ਸਤਾਰਾਂ ਅਗਸਤ ਨੂੰ, ਉਹਨਾਂ ਚੋਂ ਜੇ ਕਿਸੇ ਨੂੰ ਪਸੰਦ ਆਉਂਦਾ ਪਸੰਦ ਵੀ ਕਰ ਸਕਦਾ।
ਸੋ ਦਾੜੀ ਜਿਹੜੀ ਉਮਰ ਤੋਂ ਪਹਿਲਾਂ ਚਿੱਟੀ ਹੋ ਜਾਏ ਉਹਦਾ ਅਫਸੋਸ ਨਹੀਂ, ਉਹ ਸਿਆਣਪ ਦਾ ਹੁੰਦਾ ਆ। ਬਾਕੀ ਇਹ ਵੀ ਮਹਾਰਾਜ ਨੇ ਕਿਰਪਾ ਕੀਤੀ ਆ ਵੀ ਅਸੀਂ ਇੱਥੇ ਪਹੁੰਚੇ ਆ ਤੇ ਯੂਨਾਈਟਿਡ ਸਿੱਖਸ ਨੇ ਜਿਹੜਾ ਸਾਰਾ ਪ੍ਰਬੰਧ ਕੀਤਾ। So we we we're happy and we're proud.
ਨਹੀਂ, ਬਹੁਤ ਸੋਹਣਾ ਮੈਸੇਜ ਹੈ ਇਹ ਕਮਿਊਨਿਟੀ।
ਸੋ ਸ਼ਾਮ ਨੂੰ ਜਿਹੜੀ ਖਬਰਾਂ ਆਉਣੀਆਂ ਉਹਦੇ ਉੱਤੇ um uh what you call it, uh, A B C ਦੀਆਂ ਜਿਹੜੀਆਂ ਫਲੋਰੀਡਾ ਚ ਚੱਲਣੀਆਂ।
ਬਹੁਤ ਵਧੀਆ।
ਸੋ
ਠੀਕ ਹੈ, ਉਹ ਮਤਲਬ ਜਿਹੜੀਆਂ A B C ਜਿਹੜਾ ਚੈਨਲ ਹੈ ਤੁਹਾਡਾ, ਉਹ ਉਹਦੇ ਤੇ ਚਾ- ਸ਼ਾਮ ਨੂੰ ਚੱਲੂਗਾ ਪ੍ਰੋਗਰਾਮ। ਉਹਨਾਂ ਨੇ ਮੇਕ it ਕਰਨਾ, ਹਲੇ ਉਹਨਾਂ ਨੇ ਕਟਿੰਗ ਕਰਨੀ ਹੁੰਦੀ ਹੈ, ਬੜਾ ਕੁਝ ਕਰਨਾ ਹੁੰਦਾ। ਸੋ ਠੀਕ ਹੈ, ਸੋ ਫਾਰ ਗੁੱਡ ਆ ਵੀ ਐਟਲੀਸਟ ਆਪਣੇ ਆਪਣੇ ਬੰਦਿਆਂ ਚੋਂ ਗਏ ਆ ਬੰਦੇ A B C ਪੱਚੀ ਤੇ। ਤੇ ਬਾਕੀ ਜਿਹੜੀ ਗੁਲਾਮੀ ਕੌਮ ਆ ਉਹਨਾਂ ਦਾ ਕੀ ਕਰੀਏ ਹਨਾ, ਸੋ ਓਕੇ, ਉਹਨੂੰ ਰਹਿਣ ਦਿਓ।
ਨਾਲੇ ਗੁਲਾਮੀ ਕੌਮ ਨੂੰ ਇਹ ਵੀ ਕਿਹਾ ਗਿਆ ਸੀਗਾ, ਅਗਰ ਤੁਸੀਂ ਵੀ ਨਾਲ ਆਉਣਾ ਚਾਹੁੰਦੇ ਤੁਸੀਂ ਆ ਸਕਦੇ ਆ। ਤੇਰਾਂ ਤਰੀਕ ਤੋਂ ਕੱਲ ਤੱਕ, ਸੌਰੀ ਪਰਸੋਂ ਤੱਕ ਇਹੀ ਜੋਰ ਲੱਗਿਆ ਰਿਹਾ ਕਿ ਭਾਜੀ ਜਿਹਨੇ ਆਉਣਾ ਆ ਆਜੋ, ਆ ਕੇ ਨਾਲ ਸਾਡੇ ਤੁਰੇ। ਮੀਨ ਬਲ ਬ- ਬਲਕਿ ਹੱਲੇ ਵੀ ਅਸੀਂ ਕਹਿ ਰਹੇ ਹਾਂ ਅਗਰ ਕੋਈ ਆ ਕੇ ਆਪਣੀ ਗੱਲ ਵੀ ਰੱਖਣਾ ਚਾਹੁੰਦਾ ਲਾਈਵ ਤੇ ਗੁਲਾਬੀ ਗੈਂਗ ਚੋਂ, ਤਾਂ ਉਹ ਵੀ ਆ ਕੇ ਰੱਖ ਸਕਦਾ ਹੈ। ਇੱਥੇ ਕੋਈ ਉਹ ਪਰਸਨਲ ਨਹੀਂ ਹੈ, ਕਿਸੇ ਦਾ ਆਪਣਾ ਪਰਸਨਲ ਨਹੀਂ ਚੱਲ ਰਿਹਾ, ਅਸੀਂ ਇੱਥੇ ਸਿੱਖਾਂ ਲਈ ਆਏ ਆ। Thank you so much Gurpreet Bhai the, Brar Sahib the, United ਸਿੱਖ ਵਾਲਿਆਂ ਦਾ, ਨਾਨਕ ਵੀਰ ਦਾ। Thank you so much ਭਾਈ ਤੁਹਾਡਾ ਸਾਰਿਆਂ ਜਿਹੜਾ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਤੇ ਇੱਥੇ ਆਏ ਆ ਸਾਡੇ ਲਈ, ਜਿਹੜੇ ਅਸੀਂ ਇੱਥੇ ਬੈਠ ਕੇ ਆਪਣੇ ਆਪਣੇ ਘਰਾਂ 'ਚ ਕੰਮਾਂ 'ਚ ਲੱਗੇ ਆ, ਪਰ ਤੁਸੀਂ ਆਪਣਾ ਪਰਸਨਲ ਸਮਾਂ ਕੱਢ ਕੇ ਜਿਹੜਾ ਇੱਥੇ ਪਹੁੰਚੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਉਹ ਬਹੁਤ ਵੱਡੀ ਗੱਲ ਆ। ਹਾਂ, ਸਾਡੇ ਵਾਲੇ।